ਤੇ ਫਾਈਨਲੀ ਗਾਇਸ, ਲੰਗਰ ਇੱਥੇ ਚਾਲੂ ਹੋ ਚੁੱਕਿਆ ਆ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ Cylinder ਪੂਰਾ, ਇੱਥੋਂ ਕੁਝ ਨਹੀਂ ਹੋਇਆ, ਪਰ ਇੱਥੋਂ ਤੁਸੀਂ ਵੇਖੋ ਕਿੱਦਾਂ ਬਰਫ਼ ਜੰਮੀ ਆ। ਜਸ਼ਨ ਦੇ ਚਾਚੇ ਦਾ ਮੁੰਡਾ ਰਾਜਾ ਕੀ ਹਾਂ ਫੁੱਫੜ ਦਾ।
ਚਾਚੇ ਦਾ ਨਹੀਂ
ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਜੇ ਆ ਇੱਥੇ ਭੰਗ ਦੇ ਪਕੌੜੇ ਨਿਕਲਣ ਡਏ ਆ।
Be with you, yeah, I just wanna be with you.
So hey, good morning guys, welcome to my new vlog. And guys, ਅੱਜ ਤੁਹਾਨੂੰ ਸਭ ਤੋਂ ਪਹਿਲਾਂ Mahashivratri ਦੀ ਅਲੱਗ-ਅਲੱਗ ਵਧਾਈ। ਤੇ ਅੱਜ ਗਾਇਸ ਆਪਣੇ ਗੁਰਦੁਆਰਾ ਸਾਹਿਬ ਵੀ ਲੰਗਰ ਲੱਗੇਗਾ, ਜੋ ਕਿ ਮੰਦਰ ਵਾਲਿਆਂ ਨੇ ਲਾਉਣਾ ਵਾ, ਪਰ ਆਪਣੇ ਇੱਥੇ ਪਿੰਡ ਕੋਈ ਮੰਦਰ ਗੁਰਦੁਆਰਾ ਮਤਲਬ ਵੀ ਰਲ ਕੇ ਕੰਮ ਕਰਦੇ ਆ। ਤੇ ਮੈਂ ਹੁਣ ਘਰੇ ਬੈਠਾ ਵਾ, ਸਭ ਤੋਂ ਪਹਿਲਾਂ ਬ੍ਰੇਕਫਾਸਟ ਕਰਦੇ ਆ। ਆਪਣਾ ਬ੍ਰੇਕਫਾਸਟ ਆ ਚੁੱਕਿਆ। ਆ ਗਿਆ ਵੀ ਇੱਥੇ ਸਵੇਰੇ ਸਵੇਰੇ ਉੱਠ ਕੇ ਆ ਗਿਆ। ਗੁੱਡ ਮਾਰਨਿੰਗ ਪਰ ਇਹਨੇ ਕਿਹਾ ਨਹੀਂ। ਤੇ ਚਲੋ ਚੱਲਦੇ ਆ ਜੀ, ਬਾਅਦ ਚ ਗੁਰਦੁਆਰਾ ਸਾਹਿਬ ਸੇਵਾ ਵੀ ਕਰਨੀ ਆ ਤੇ ਛੋਲੇ ਪੂਰੀਆਂ ਦਾ ਲੰਗਰ ਵੀ ਲੱਗੇਗਾ, ਨਾਲ ਪਕੌੜੇ ਵੀ। ਤੇ ਸਭ ਤੋਂ ਪਹਿਲਾਂ ਮੈਂ ਬ੍ਰੇਕਫਾਸਟ ਕਰ ਲਾਂ, ਫਿਰ ਜਾਂਦੇ ਆ। ਤੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਕਰੋ ਤੇ ਇਸ ਵਲੋਗ ਨੂੰ ਸ਼ੇਅਰ ਜ਼ਰੂਰ ਕਰੋ ਆਪਣੇ ਹੋਰ ਦੋਸਤਾਂ ਨਾਲ। ਹਾਂਜੀ ਮਿੱਤਰੋ, ਹੁਣ ਆਪਾਂ ਲੰਗਰ ਛਕ ਲਿਆ ਤੇ ਚਲੋ ਚੱਲਦੇ ਆ ਜੀ ਗੁਰਦੁਆਰਾ ਸਾਹਿਬ। ਤੇ ਹੁਣ ਵੀ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਇੱਥੇ ਮੰਦਿਰ ਆ ਚੁੱਕੇ ਆ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਮੰਦਿਰ ਨਵਾਂ ਬਣ ਰਿਹਾ ਹੈ, ਹਜੇ ਪੂਰਾ ਰੈਡੀ ਨਹੀਂ ਹੋਇਆ, ਵੈਸੇ ਬਣ ਰਿਹਾ ਹੈ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਉਹ ਆਪਣੇ ਰੋਹਿਤ ਕਾਲੀਆ ਆ, ਲਾਗੇ ਵਿਕਾਸ ਕਾਲੀਆ, ਇੱਥੇ ਲੱਕੜਾਂ ਇਕੱਠੀਆਂ ਕਰਨ ਡੇ। ਉੱਥੇ ਫਿਰ ਭੱਠੀ 'ਚ ਬਾਲਣੀਆਂ ਵੀ ਉੱਥੇ ਪੈਣੀਆਂ ਵਾ ਤੇ ਜਦੋਂ ਲੰਗਰ ਬਣਾਉਣਾ ਵਾ ਤੇ ਬਾਅਦ 'ਚ। ਹੋਰ ਰੋਹਿਤ, ਕਿਵੇਂ ਆ? ਵਧੀਆ ਵਧੀਆ।
ਹਾਂਜੀ, ਵਧੀਆ ਵਧੀਆ ਵਧੀਆ।
ਅੱਜ Shivratri ਦਾ ਲੰਗਰ ਪੂਰਾ ਚੱਲਣਾ ਫਿਰ ਖੁੱਲ੍ਹ ਕੇ।
ਬਹੁਤ ਧੂਮਧਾਮ ਨਾਲ ਜਾ ਰਿਹਾ ਹੈ।
ਇੱਧਰ ਵੀ ਮਿੱਤਰੋ ਤੁਸੀਂ ਵੇਖੋ ਰੋਹਿਤ ਵੱਲ ਪੂਰੀ ਆਪਣੀ ਜਾਨ ਵਿਖਾਉਣ ਡਿਆ ਵਾ, ਚੁੱਕੀਆਂ ਇਹਨੇ ਤਿੰਨ ਚਾਰ ਲੱਕੜਾਂ। ਤੇ ਇੱਧਰ ਆਪਣੇ ਵਿੱਕੀ ਭਾਜੀ ਵੱਲ ਵੇਖ ਹੀ ਸਕਦੇ ਜੇ, ਲੱਕੜਾਂ ਦੀ ਪੂਰੀ ਗੁੱਤੀ ਚੁੱਕ ਕੇ ਤੇ ਡੌਲਿਆਂ ਦੀ ਆਪਣੀ ਜਾਨ ਵਿਖਾਉਣ ਡੇ ਵੀ ਆਪਾਂ ਕਿੰਨੀ ਜਾਨ ਆ। ਆਪਣੇ ਵੱਲ ਤੇ ਆਪਾਂ ਦੋ ਹੀ ਲੱਕੜਾਂ ਚੁੱਕੀਆਂ ਵਾ ਭਾਜੀ, ਹੈ ਨਹੀਂ ਆ ਜਾਨ, ਬਹੁਤ ਭਾਰੀਆਂ ਨੇ। ਤੇ ਚਲੋ ਚੱਲਦੇ ਆ ਹੁਣ ਗੁਰਦੁਆਰਾ ਸਾਹਿਬ, ਫਿਰ ਉੱਥੋਂ ਦਾ ਵਿਊ ਦੱਸਦੇ। ਤੇ ਗਾਇਸ ਇੱਧਰ ਤੁਸੀਂ ਵੇਖ ਸਕਦੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਉਹ ਸਾਹਮਣੇ ਲੰਗਰ ਬਣ ਡਿਆ ਵਾ। ਤੇ ਆ ਆਪਣੇ ਮੰਨੀ ਭਾਜੀ, ਉਹ ਬਾਕੀ ਹੋਰ ਸੇਵਾਦਾਰ ਆ, ਆਪਣੇ ਚਾਚਾ ਜੀ, ਤੇ ਇੱਥੇ ਲੰਗਰ ਬਣ ਡਿਆ ਵਾ। ਤੇ ਪੁੱਛਦੇ ਆਪਾਂ ਮੰਨੀ ਭਾਜੀ ਨੂੰ ਬਾਅਦ ਚ, ਹਜੇ ਫੋਨ ਆਉਣ ਡਿਆ ਵਾ ਕੀ ਬਣਾਉਣਾ ਅੱਜ ਇਹਨਾਂ ਨੇ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ Cylinder ਪੂਰਾ, ਇੱਥੋਂ ਕੁਝ ਨਹੀਂ ਹੋਇਆ, ਪਰ ਇੱਥੋਂ ਤੁਸੀਂ ਵੇਖੋ ਕਿੱਦਾਂ ਬਰਫ਼ ਜੰਮੀ ਆ। ਵੇਖੋ, ਮੈਂ ਹੱਥ ਲਾ ਕੇ ਲਾਉਣਾ, ਆਹ ਵੇਖੋ, ਆਹ ਬਰਫ਼ ਜੰਮੀ ਪਈ ਹੈ ਇੱਥੇ। ਇਹ ਪਹਿਲੀ ਵਾਰੀ ਮੈਂ ਵੇਖਿਆ, ਘਰ ਤੇ ਕਦੀ ਇੱਦਾਂ ਹੋਇਆ ਨਹੀਂ। Cylinder ਤੇ ਇੰਨੀ ਬਰਫ਼ ਜੰਮ ਗਈ ਆ ਬਾਈ, ਉਹ ਵੀ ਧੁੱਪ ਲੱਗੀ ਆ। ਤੇ ਆ ਆਪਣੇ ਮੰਨੀ ਭਾਜੀ ਇੱਥੇ ਅੱਗ ਬਾਲਣ ਡੇ ਆ ਹੁਣ, ਤੇ ਪੁੱਛਦੇ ਇਹਨਾਂ ਨੂੰ ਲੰਗਰ 'ਚ ਕੀ ਲਾਉਣਾ। ਹੋਰ ਦੱਸੋ ਮੰਨੀ ਭਾਜੀ, ਕੀ ਹਾਲ ਨੇ?
ਇਹ ਅੱਜ ਲੰਗਰ ਚ ਲੱਗ ਰਿਹਾ ਜੀ ਪੂੜੀਆਂ ਤੇ ਚਣੇ, ਨਾਲ ਲੱਗ ਰਹੀ ਆ ਖੀਰ ਬਦਾਮਾਂ ਵਾਲੀ ਤੇ ਕਾਜੂ ਵਾਲੀ।
ਠੀਕ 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 ਜੀ।
ਹਾਂਜੀ,
ਤੁਸੀਂ ਸੁਣ ਹੀ ਲਿਆ ਗਾਇਸ, ਬਹੁਤ ਇੱਥੇ ਵੈਰਾਈਟੀ ਲੱਗਣੀ ਆ।
ਪ੍ਰਸ਼ਾਦ ਤੌਰ ਤੇ ਭੰਗ ਵਾਲੇ ਪਕੌੜੇ ਵੀ ਕੱਢੇ ਜਾਣਗੇ।
ਭੰਗ ਵਾਲੇ ਦੂਜੇ ਨਹੀਂ ਕੱਢਣੇ?
ਦੂਜੇ ਵੀ ਕੱਢੇ ਜਾਣਗੇ।
ਦੂਜੇ ਵੀ ਕੱਢੇ ਜਾਣਗੇ।
ਲਾਈਏ ਲਾਟਰੀਆਂ ਫੋਕੇ ਲਾਈਏ ਸਾਰੀਆਂ।
ਭੰਗ ਵਾਲੇ ਤਾਂ ਦੂਜੇ ਵੀ ਨਿਕਲਣੇ ਜੇ ਭਾਜੀ। ਫਿਰ ਅੱਜ ਪੂਰਾ ਠੀਕ ਆ, ਹਮਲਾ ਬੋਲਣਾ ਪੂਰਾ।
ਚਲੋ ਵਧੀਆ ਤੇ ਪੂਰੇ ਛਕਾਂਗੇ ਤੇ ਛਕਾਂਗੇ ਪੂਰੇ।
ਛਕਾਂਗੇ, ਹਮਲਾ ਵੀ ਬੋਲਣਾ ਵਾ, ਹਮਲਾ ਵੀ।
ਹਾਂਜੀ, ਜੈ ਭੋਲੇ ਸ਼ੰਕਰ ਦੀ। ਹਮਲਾ ਤਾਂ ਦੇਖਾਂਗੇ, ਉਹਦੇ ਬਾਰੇ ਸੋਚਾਂਗੇ ਆਪਾਂ।
ਠੀਕ ਆ ਜੀ। ਤੇ ਚਲੋ ਗਾਇਸ, ਕਰਦੇ ਆ ਜੀ ਨਾਲ ਥੋੜੀ ਸੇਵਾ, ਫਿਰ ਬਾਅਦ ਚ ਕਰਦੇ ਆ ਕੰਟੀਨਿਊ। ਇੱਧਰ ਹਲਵਾਈ ਸਾਹਿਬ ਆਪਣੇ ਪੂਰੇ ਆਲੂਆਂ ਨੂੰ ਗਰਮ ਕਰਕੇ ਤੇ ਕੱਢਦੇ ਹੋਏ ਤੇ ਪੂਰਾ ਅੱਜ ਸੇਵਾ ਦੇ ਆਪਣਾ ਜੋਸ਼ ਵਿਖਾਉਂਦੇ ਹੋਏ।
ਪੂਰਾ ਬਾਲਾ ਮਾਰਦੇ ਨੇ, ਪੂਰਾ ਬਾਲਾ ਮਾਰਦੇ ਸਾਨੂੰ।
ਹੈਂ? ਆਹਾ, ਆ ਬਾਲਾ ਵੱਜ ਗਿਆ ਕਿ। ਤੇ ਗਾਇਸ, ਆਲੂਆਂ ਦੀ ਸੇਵਾ ਕਰਦੀ ਆ ਹੁਣ, ਆਲੂਆਂ ਦੀ ਸੇਵਾ ਮਿਲੀ ਸੀ, ਉਹ ਆਪਾਂ ਕਰਦੀ ਆ। ਹੁਣ ਸੇਵਾ ਕਰਨ ਤੋਂ ਬਾਅਦ ਇੱਥੇ ਪਹਿਲਾਂ ਆਪਣੇ ਬੱਬੂ ਵੀਰ ਕਰਨ ਡੇ ਸੀ ਆ ਚਣਿਆਂ ਦੀ ਸੇਵਾ। ਹੁਣ ਆਪਣੇ ਹਿੰਮਤ ਵੀਰ ਡੈ ਪਿਆ ਵਾ, ਚਨੇ ਬਣਾਉਣ ਡੇ ਆ ਉਹ, ਫਿਰ ਛੋਲੇ ਪੂਰੀਆਂ ਲੱਗਣੀਆਂ ਨਾ ਇਸ ਲਈ।
ਬਾਹਰੋਂ ਆਏ ਹਲਵਾਈ ਅੰਮ੍ਰਿਤਸਰ, ਅੰਮ੍ਰਿਤਸਰੋਂ ਹੋਈ ਆਏ ਸਾਰੇ।
ਬਾਹਰੋਂ ਆਏ ਅੰਮ੍ਰਿਤਸਰੋਂ? ਠੀਕ ਠੀਕ ਆ, ਅੰਮ੍ਰਿਤਸਰੋਂ ਆਏ ਹਲਵਾਈ ਆ। ਬਾਕੀ ਕ੍ਰਿਸ਼ਨਾ ਹੁਣੀ ਆਪਣੇ ਹੱਥ ਨਹੀਂ ਗੰਦੇ ਕਰਨਾ ਚਾਹੁੰਦੇ, ਇਸ ਲਈ ਸੇਵਾ ਨਹੀਂ ਕਰਨ ਡੇ। ਤੇ ਬਾਹਰ ਜਾ ਕੇ ਤੁਸੀਂ ਭਾਜੀ ਸਪੀਕਰ ਹੀ ਲਾ ਲਓ, ਹੋਰ ਕੱਖ ਨਹੀਂ ਤੇ।
ਭਾਜੀ, ਮੈਂ ਤੇ ਆਇਆ ਹੁਣ ਵਾ।
ਹੁਣੇ ਆਏ ਜੇ? ਠੀਕ ਆ, ਠੀਕ ਆ ਜੀ। ਬਾਕੀ ਇੱਧਰ ਖੀਰ ਦਾ ਪ੍ਰਬੰਧ ਆ, ਉਹ ਸਾਹਮਣੇ ਹੋਣ ਡਿਆ ਵਾ। ਤੇ ਗਾਇਸ, ਹੁਣ ਤੁਸੀਂ ਵੇਖ ਸਕਦੇ ਜੇ ਮੇਰੇ ਪਰਨੇ ਦੀ ਸ਼ੇਪ ਵੀ ਚੇਂਜ ਹੋ ਗਈ ਆ, because guys ਮੈਂ ਘਰ ਆ ਗਿਆ ਸੀ, ਨਹਾਉਣ ਲਈ ਆ ਗਿਆ ਸੀ, ਤੇ ਮੈਂ ਸੋਚਿਆ ਕਿ ਨਹਾ ਧੋ ਕੇ ਤੇ ਫਿਰ ਚੱਲਦੇ ਆ ਆਪਾਂ ਗੁਰਦੁਆਰਾ ਸਾਹਿਬ।
ਤੇ ਆਪਣੇ ਹਰਸ਼ ਭਾਜੀ ਵੀ ਆ ਗਏ ਨੇ। ਸੋ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਲਓ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਤੇ ਛੋਲੇ ਪੂਰੀਆਂ ਖਾਂਦੇ ਆ, ਛੋਲੇ ਪੂਰੀਆਂ
ਹੈ ਲਓ ਜੀ, ਛੋਲੇ ਪੂਰੀਆਂ ਲੱਗੇ ਜੇ।
ਨਾਲ ਖੀਰ ਵੀ।
ਹਾਂਜੀ, ਖੀਰ ਵੀ ਲੱਗੀ ਆ। ਸੋ ਆਪਾਂ ਚੱਲਦੇ ਹਾਂ।
ਹਾਂਜੀ,
ਤੇ ਇਸ ਚੈਨਲ ਨੂੰ ਅਰਸ਼ ਭਾਈ ਦਾ ਚੈਨਲ ਨਾ ਸਮਝੋ, ਇਹ ਮੇਰਾ ਚੈਨਲ ਆ, ਠੀਕ ਆ। ਇਹ ਝੂਠ ਮਾਰਦੇ ਰਹਿੰਦੇ ਮੇਰਾ ਚੈਨਲ, ਇਹਨਾਂ ਨੂੰ ਮੈਂ ਚੈਨਲ ਦਿੱਤਾ ਸੀ। ਸੋ ਚਲੋ ਚੱਲਦੇ ਹਾਂ ਹੁਣ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਲਿਓ। ਯਾਰ ਅੱਜ ਦਾ ਮੌਸਮ ਕਾਫੀ ਵਧੀਆ ਆਇਆ ਵਾ। ਅਰਸ਼ ਭਾਜੀ ਯਾਰ ਆਪਾਂ ਨਾ ਇੱਕ ਪਲਾਨ ਬਣਾਉਣ ਡੇ ਸੀ ਕਿਤੇ ਜਾਣ ਦਾ, ਤੇ ਤੁਸੀਂ ਨਾ ਹੀ ਕਰ ਛੱਡੀ ਆ, ਤੁਸੀਂ ਜਾਂਦੇ ਕਿਉਂ ਨਹੀਂ ਆ ਯਾਰ?
ਅੱਜ ਅਚਲ ਸਾਹਿਬ ਬਹੁਤਾ ਮੇਲਾ ਲੱਗਾ ਜੇ ਉੱਥੇ ਤੇ ਪੂਰਾ ਅਚਲੇਸ਼ਵਰ ਲੱਗਾ ਜੇ ਮੇ।
ਵੇਖੋ ਉਧਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਾਫੀ ਸੰਗਤ ਆਈ ਆ ਤੇ ਮੰਦਿਰ ਦੇ ਵਿੱਚ ਵੀ ਕਾਫੀ ਸੰਗਤ ਆਈ ਆ। ਸੋ ਪਰ ਜਾਵਾਂਗੇ, ਵੇਖਦੇ ਆ, ਕੁਛ ਕਰਕੇ ਵੇਖਦੇ ਆ ਭਲਾ ਜਾਣੇ ਕਿ ਨਹੀਂ। ਸੋ ਚਲੋ ਚੱਲਦੇ ਆ ਬਿਨਾਂ ਟਾਈਮ ਵੇਸਟ ਕੀਤੇ ਹੋਏ।
ਲਓ ਵੀ ਮਿੱਤਰੋ, ਇੱਧਰ ਤੁਸੀਂ ਵੇਖ ਸਕਦੇ ਜੇ ਇੱਥੇ ਪੂੜੀਆਂ ਦਾ ਕੰਮ ਚਾਲੂ ਹੋ ਗਿਆ ਵਾ। ਉਹ ਆਪਣੇ ਗੋਪੀ ਵੀਰ ਹਲਵਾਈ ਡਹਿ ਪਏ ਆ ਪੂੜੀਆਂ ਕੱਢਣ।
ਪੂਰੀਆਂ ਦਿਖਾ ਪੂਰੀਆਂ।
ਆਹ ਪੂੜੀਆਂ ਡਹਿ ਪਏ ਕੱਢਣ, ਤੇ ਜਿਸ ਕਿਸੇ ਵੀਰ ਨੇ ਖਾਣੀ ਹੋਵੇ ਵਡਾਲਾ ਗ੍ਰੰਥੀਆਂ ਪਹੁੰਚ ਸਕਦਾ ਵਾ।
ਲਓ ਵੀ ਮਿੱਤਰੋ, ਗੁਰਦੁਆਰਾ ਸਾਹਿਬ ਆਪਣੇ ਸ਼ਾਹ ਜੀ ਵੀ ਪਹੁੰਚ ਚੁੱਕੇ ਆ, ਪ੍ਰਧਾਨ ਜੀ ਇਹ ਆਪਣੇ। ਹੋਰ ਕੀ ਹਾਲ ਨੇ? ਵਧੀਆ ਜੀ ਤਾਇਆ ਜੀ?
ਵਧੀਆ ਜੀ, ਵਧੀਆ ਜੀ।
ਵਧੀਆ ਚਾਹੀਦਾ ਜੀ। ਤੇ ਬਾਕੀ ਇੱਧਰ ਤੁਸੀਂ ਵੇਖ ਸਕਦੇ ਪੂੜੀਆਂ ਬਣ ਰਹੀਆਂ ਵਾ ਤੇ ਇੱਧਰਲੇ ਬੰਨੇ ਬਾਕੀ ਫੁਲਕਿਆਂ ਦਾ ਕੰਮ ਚੱਲ ਰਿਹਾ। ਹਾਂਜੀ ਹਾਂਜੀ, ਪੂਰਾ ਸੇਵਾ ਦਾ ਕੰਮ ਚੱਲ ਰਿਹਾ। ਆਹ ਰੋਹਿਤ ਆਪਣਾ ਹੁਣ ਪੂਰੀ ਸੇਵਾ ਕਰ ਰਿਹਾ, ਨਿਭਾਉਣ ਡਿਆ ਪੂਰੀ ਸੇਵਾ। ਕਦੋਂ ਕੰਮ ਕਦੋਂ ਕੁ ਚਾਲੂ ਹੋਊਗਾ?
ਕੰਮ ਬਸ ਰਹਿ ਗਿਆ, ਅੱਧਾ ਘੰਟਾ ਰਹਿ ਗਿਆ।
ਠੀਕ ਆ ਜੀ, ਅੱਧਾ ਘੰਟਾ ਰਹਿ ਗਿਆ, ਫੇਰ ਚਾਲੂ ਕਰਦੇ ਆ। ਹਾਂਜੀ ਹਾਂਜੀ। ਲਓ ਵੀ ਮਿੱਤਰੋ, ਇੱਥੇ ਹੁਣ ਜਿਹੜਾ ਆਪਾਂ ਖਾਣਾ ਬਣਾਇਆ ਉੱਥੇ ਲੰਗਰ 'ਚ ਤੇ ਉਹਨੂੰ ਭੋਗ ਲੱਗਣ ਲੱਗਾ। ਇੱਥੇ ਮੰਦਿਰ 'ਚ ਆਪਾਂ ਆ ਚੁੱਕੇ ਆ। ਮੰਦਿਰ ਇੱਧਰੋਂ ਰੈਡੀ ਨਹੀਂ ਹੋਇਆ, ਇੱਧਰ ਆਪਾਂ ਅੰਦਰ ਜੋ ਜੁਗਾੜਮੈਂਟ ਸਾਰਾ ਰੱਖਿਆ ਵਾ।
ਜੁਗਾੜਮੈਂਟ ਮੰਦਰ।
ਤੇ ਚਲੋ ਉਹ ਅੰਦਰ ਜੋਤ ਜਗਾਈ ਆ ਤੇ ਇੱਥੇ ਭੋਗ ਲੱਗਣ ਲੱਗਾ। ਸਭ ਤੋਂ ਪਹਿਲਾਂ ਮੱਥਾ ਟੇਕੀਏ।
ਮਹਾਦੇਵਾਏ ਨਮः। ਮਾਲਕਾ ਤੇਰੇ ਤੇ ਬੱਚੇ।
ਤੇ ਫਾਈਨਲੀ ਗਾਇਸ ਲੰਗਰ ਇੱਥੇ ਚਾਲੂ ਹੋ ਚੁੱਕਿਆ ਆ ਤੇ ਚਲੋ ਸੇਵਾ ਕਰਦੇ ਆ ਲੰਗਰ 'ਚ। ਬਾਕੀ ਸਾਰੇ ਸੇਵਾਦਾਰ ਡਹਿ ਪਏ ਆ, ਹਰਸ਼ ਵੀ ਡਹਿ ਪਿਆ ਸੇਵਾ ਕਰਨ, ਅਸੀਂ ਵੀ ਕਰਦੇ ਆ ਫਿਰ ਜਾ ਕੇ ਸੇਵਾ ਤੇ ਬਾਅਦ 'ਚ ਕਰਦੇ ਕੰਟੀਨਿਊ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਜੇ ਆ ਇੱਥੇ ਭੰਗ ਦੇ ਪਕੌੜੇ ਨਿਕਲਣ ਡਏ ਆ ਤੇ ਇਹਨਾਂ ਨੇ ਤੇ ਖਾ ਲਏ, ਅਸੀਂ ਤੇ ਖਾਣੇ ਨਹੀਂ ਆ ਯਾਰ, ਭੰਗ ਦੇ ਪਕੌੜੇ ਥੋੜ੍ਹਾ ਨਾ ਖਾਣੇ ਆ। ਬਾਕੀ ਅਸੀਂ ਲੰਗਰ ਛਕ ਲਿਆ ਵਾ, ਹੁਣ ਸੇਵਾ ਕਰਦੇ, ਹੋਰ ਕੁਝ ਤੇ ਆਪਾਂ ਕਰਨਾ ਨਹੀਂ ਆ, ਸੋ ਸੇਵਾ ਕਰਦੇ ਜਾ ਕੇ। ਤੇ ਗਾਇਸ ਹੁਣ ਸੇਵਾ ਕਰਕੇ ਲੰਗਰ ਦੀ ਸਮਾਪਤੀ ਹੋ ਚੁੱਕੀ ਆ ਤੇ ਹੁਣ ਮੈਂ ਵੀ ਆਪਣੇ ਘਰ ਆ ਚੁੱਕਿਆ ਤੇ ਬਹੁਤ ਨੀਂਦ ਆ ਰਹੀ ਆ, ਬਹੁਤ ਥੱਕ ਗਏ ਸੀ ਤੇ ਥੋੜ੍ਹੀ ਰੈਸਟ ਕਰਦੇ ਆ, ਥੋੜ੍ਹਾ ਜਿਹਾ ਸੌਂ ਲੈਂਦੇ ਆ, ਬਾਅਦ 'ਚ ਸ਼ਾਮ ਨੂੰ ਫਿਰ ਬਾਹਰ ਜਾਵਾਂਗੇ, ਫਿਰ ਕਰਦੇ ਆ ਕੰਟੀਨਿਊ। ਗੁਰਦੁਆਰਾ ਸਾਹਿਬ ਜਾਵਾਂਗੇ ਜਦੋਂ ਸ਼ਾਮ ਨੂੰ ਮੱਥਾ ਟੇਕਣ। ਸੋ ਗਾਇਸ ਹੁਣ ਮੈਂ ਘਰੋਂ ਉੱਠ ਕੇ ਹੁਣ ਆਇਆ ਵਾਂ because ਉਦੋਂ ਨੀਂਦ ਬੜੀ ਆ ਗਈ ਸੀ ਤੇ ਹੁਣ ਆਪਾਂ ਹੈਂ ਪਕੌੜੇ ਨਹੀਂ ਮੈਂ ਖਾਦੇ।
ਪਕੌੜੇ ਜ਼ਿਆਦਾ ਖਾਦੇ ਗਏ।
ਹੁਣ ਮੈਂ ਬਾਹਰ ਆਇਆ ਤੇ ਆਪਣੇ ਆ ਰਾਜਾ ਵੀਰ ਤੇ ਆਓ ਜਸ਼ਨ ਦੇ ਚਾਚੇ ਦਾ ਮੁੰਡਾ ਰਾਜਾ।
ਭਰਾ ਚਾਚੇ ਦਾ ਨਹੀਂ।
ਕੀ ਹਾਂ ਫੁੱਫੜ ਦਾ। ਤੇ ਆਪਣੇ ਹੁਣ ਰਾਜੇ ਨੇ ਭੰਗ ਵਾਲੇ ਪਕੌੜੇ ਨਹੀਂ ਖਾਦੇ, ਰਾਜੇ ਨੂੰ ਪੁੱਛਦੇ ਆ।
ਮੈਂ ਆਇਆ ਨਹੀਂ ਭਰਾ, ਮੈਂ ਖਾ ਕਿੱਥੋਂ ਲੈਣੇ?
ਜਸ਼ਨ ਨੇ ਖਾਦੇ ਸੀ ਤੇ ਗਰਾਊਂਡ ਜਾ ਕੇ ਤੇ ਗਰਾਊਂਡ ਜਾ ਕੇ ਤੇ ਛੱਕੇ ਚੜਨ ਡਿਆ ਸੀ।
ਤੂੰ ਖਾਦੇ ਜਿਹੜਾ ਚਾਚੇ ਦਾ ਮੁੰਡਾ ਕਹਿਣ ਡਿਆ।
ਇੱਧਰ ਆਇਆ ਨੂੰ ਮੂੰਹ ਕਰ।
ਉਧਰ ਉੱਤੇ ਵੇ।
ਖਾਦੇ ਭੰਗ ਵਾਲੇ ਪਕੌੜੇ?
ਭੰਗ ਵਾਲੇ ਨੀ, ਸੁੱਕਾ ਡੇਰੇ ਲੈ ਕੇ ਆਏ।
ਹਾਂ, ਕਿਹੜੇ?
ਆਹੋ, ਸੁੱਖਾ ਡੇਰੇ ਤੋਂ ਲੈ ਕੇ ਆਇਆ ਸੀ।
ਸੁੱਖਾ ਡੇਰੇ ਤੋਂ? ਸੁੱਖਾ ਕਿੱਡਾ ਗਾ? ਹੈਂ, ਨਿੱਕਾ ਜਿਹਾ? ਕਿੱਡਾ ਕੁ ਨਿੱਕਾ?